ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਆਪਾਂ ਲੱਗੇ ਤੇ ਬਾਈ ਦਰਬਾਰ ਦੀ ਸਾਫ ਸਫਾਈ ਕਰਨ, ਵਿੱਚ ਵੇ ਰਹੇ ਤੇ ਉਹ ਨਾਲ ਗੰਦਾ ਹੋਇਆ ਪਿਆ। ਫੇਰ ਵੀ ਅੱਜ ਤਾਂ ਧੁੱਪ ਨਿਕਲੀ ਹੋਈ ਹੈ। ਦੇਖ ਦੇਖੀ ਦੇਖੀ ਖੜਾ ਹੋਊਗਾ ਹੁਣ ਮੇਰੇ ਤੇ। ਦੋ ਲੱਤਾਂ ਪਾਉਂਦਾ ਦੇਖ, ਮਗਰ ਪਾਉਂਦਾ ਮੇਰੇ।
ਦੰਦੀਆਂ ਵੱਢਦਾ ਇਹ।
ਪੂਰਾ ਨਹੀਂ ਖੜਾ ਹੁੰਦਾ। ਹਾਂਜੀ ਹਾਂ, ਹੋ ਗਿਆ ਸਾਫ ਬੰਦਾ। ਇੱਕ ਵਾਰ ਆ ਵੀ ਬਸ ਖੜ ਜਾ। ਤੇਰੇ ਕੋਲ ਹੁੰਦਾ ਬੋਲਦੇ ਆ, ਦੇਖਿਆ ਫਿਰ ਐ ਤੂੰ ਤੀ ਬੋਲਣ ਲੱਗ ਜਾਂਦੇ ਆ, ਪੰਜ ਪੰਜ ਕਹਿ ਦਿੰਦੇ ਨੇ।
ਚਲਾਕ ਆ ਇਹ। ਲੈ ਲੈ, ਦੰਦੀਆਂ ਵੱਢਦਾ ਇਹ।
ਹੈਂ, ਤੇਰੇ ਮਗਰ ਵੀ ਤਾਂ ਪੈਂਦਾ ਹੁੰਦਾ ਇਹ।
ਹੈਂ, ਲੈ ਦੰਦੀ ਵੱਢੀ ਮੇਰੇ ਹੁਣੀ ਨੇ।
ਬਾਈ ਸਿੱਧੀ ਜਿਹੀ ਗੱਲ ਦੱਸਾਂ ਕਿਆ ਹੈ, ਮੈਂ ਹੀਰਾ ਤੂੰ ਹੀ ਲੱਗਦਾ ਹੀਰਾ ਹੀਰੇ ਮੈਂ ਕਰਦਾ। ਦੇਖਿਆ ਤੂੰ ਤੀ ਬੋਲਾਂ, ਖੜ ਜਾ ਖੜ ਜਾ, ਐ ਨੀ ਖੜਾ ਹੁੰਦਾ, ਖੜਾ ਪੂਰੀ ਚੰਗੀ ਤਰ੍ਹਾਂ ਕਰਾਵਾਂਗੇ। ਖੜਾ ਹੀ ਨਹੀਂ ਹੁੰਦਾ।
ਰੋਣ ਲੱਗ ਗਿਆ ਤਾਂ ਹੈ।
ਉਹ ਜਿਹੜੀ ਉਹ ਐ ਨਹੀਂ ਕਰਾ ਕਰਦੇ, ਐ ਹੱਥ ਰੱਖ ਕੇ ਐ ਫੜ ਕੇ ਐ ਉੱਪਰ ਨੂੰ ਖੜਾ ਹੁੰਦਾ, ਉਹ ਨਹੀਂ ਹੁੰਦਾ, ਐ ਸਾਈਡ ਪਰ ਨਹੀਂ ਹੁੰਦਾ।
ਲੈ ਰਹਿਣ ਦੇ। ਇਹ ਆ ਤੇਰੀ।
ਉਹ ਕਰਤਾ ਫਿਰ ਦੇਖਿਆ ਫਿਰ ਉਹ ਚੀਜ਼ ਕਰ ਦਿੰਦੇ ਹੈ ਬਈ। ਕਦੀ ਚੱਕਦਾ ਦੇਖਿਆ ਮਗਰ ਪਾਉਂਦੇ ਬਸ
ਦੰਦੀਆਂ ਐ ਵੱਢਦਾ ਦੇਖ ਹੱਥ ਪਾਣਾ। ਲੈ
ਐ ਨਹੀਂ ਦੇਖ, ਇੱਕ ਨਾ ਨਹੀਂ ਦੇਖ, ਐ ਫੜ ਕੇ
ਲੈ ਚੱਲ ਬੜਾ ਨਿਰਵੈਰ ਦੰਦੀ ਵੱਢਦੇ ਤੇ ਹਾਂ ਉਹਦੇ ਇਹ ਆ ਗਏ।
ਦੇਖੀ ਅੜ ਗਿਆ।
ਫੇਰ ਕਿਆ ਈ ਦੇਖ ਇਹ ਆ ਗਏ।
ਹਾਂ ਪਹਿਲਾਂ ਮੇਰਾ ਉੱਥੇ ਕੋਲ ਤੇ ਰਿਹਾ।
ਇਹ
ਆਜਾ ਫਿਰ ਖੇਲੀ ਕੋਡੀ।
ਚੱਲ।
ਆਂਦਾ ਨਹੀਂ ਹੁਣ ਆਉਂਗਾ ਆਉਂਗਾ ਆਉਂਗਾ
ਇਹ ਆ ਗਿਆ।
ਆਇਆ ਮਗਰ।
ਮੈਂ ਹੋਰ ਛੇੜ ਲੈ। ਛੇੜੀ।
ਲੈ ਆ ਗਿਰ ਗਈ ਬੈਲਟ।
ਮੁੜਿਆ ਨਾ, ਮੁੜਿਆ ਨਾ,
ਉਹ ਉਹ ਦੇ ਲੈ ਤੇਰੀ ਬ੍ਰੇਕਾਂ ਲਾਉਂਦਾ ਏ ਮੂਹਰੇ ਆ ਕੇ ਇੱਕ ਆ ਤੇਰੀ ਆ।
ਬੜਾ ਬੈਕ ਗੇਅਰ ਛੱਡਦਾ।
ਲੱਤਾਂ ਨਾ ਖਾਲੀ ਦੰਦਾ ਪਰੇ।
ਹਾਂਜੀ ਬਈ, ਲੱਗੇ ਹੋਏ ਆ ਰੀਲਾਂ ਬਣਾਉਣ। ਅੱਧਲੀ ਬਾਈ ਵੱਲ ਆਏ ਤੇ ਜਿੱਧਰ ਪਹਿਲਾਂ ਘੁਮਾਇਆ ਕਰਦੇ ਤੇ ਇਹਨਾਂ ਨੂੰ। ਕਿਵੇਂ ਕੰਮ ਦਾ ਹੋੜ ਛੱਤੀ ਸੌ ਇੱਧਰ ਲੱਗੇ ਹੋਏ ਕਰਨ, ਉਹ ਲੱਗਿਆ ਵੀਡੀਓ ਬਣਾ ਰੀਲਾਂ। ਪਹਿਲਾਂ ਨਹੀਂ ਤਾਂ ਮੈਂ ਬਣਾਉਂਦਾ ਤਾਂ ਬਾਈ, ਉਹਨੇ ਵੀ ਟਰੈਕਟਰ ਦਿਖਾਣਾ, ਰੀਲਾਂ ਮੈਂ ਹੀ ਬਣਾਇਆ ਕਰਨੀਆਂ। ਫੋਰਡ ਉਹਨੂੰ ਘੱਟ ਆਉਂਦਾ ਵੀ, ਤਾਂ ਕਰਕੇ ਫੜਾਇਆ। ਅੱਜ ਆ ਰਿਹਾ ਹੀਰਾ। ਹੀਰਾ ਦਾ ਬਈ ਟਰੈਕਟਰ ਦਾ ਸ਼ੌਂਕ ਬਹੁਤ ਆ। ਮੈਂ ਦੇਖ ਦੇਖੋ ਕੀ ਕਰਦਾ। ਜਾ ਰਹੇ ਆ ਬਈ, ਤੇ ਬਾਕੀ ਫਿਰ ਬਾਅਦ ਵਿੱਚ ਉਧਰ ਨੂੰ ਲੈ ਕੇ ਜਾਣਾ ਮਾਸਤਾ ਦੀ ਮਾਸਤਾ ਕੰਨੀ ਨੂੰ। ਹਾਂਜੀ ਜੀ ਬਈ, ਉਹ ਆ ਰਿਹਾ ਹੀਰਾ। ਹੀਰੇ ਨੇ ਅੱਜ ਜੋ ਕਿ ਖੜਦਮ ਪਾਇਆ ਅੱਜ ਖਾਸਾ ਸਾਈਡ ਨੂੰ ਕੱਢ ਕੇ ਲੈ ਕੇ ਆ ਰਹੇ ਆ, ਸ਼ੋਰਟ ਕੱਟ ਪਾਇਆ।
ਗੁਰਪ੍ਰੀਤ ਡਾਕਟਰਾਂ ਦਾ ਪਿੱਛੇ।
ਹਾਂ, ਡਾਕਟਰ ਵੀ, ਮੈਂ ਕਹਿੰਦਾ ਡਾਕਟਰ ਨੂੰ ਦੇਖ ਕੇ ਖੜ ਗਿਆ ਇਹ, ਬਾਈ ਕਰਕੇ ਖੜ ਗਿਆ। ਡਾਕਟਰ ਸਾਹਿਬ ਦਾ ਖੌਫ ਖੌਫ ਕਿੰਨਾ। ਹਾਂਜੀ ਹਾਂ, ਡਰ ਲੱਗਦਾ ਉਹਨੂੰ। ਚਲੋ ਜੀ, ਉਹ ਖੜਾ ਭਾਈ ਹੀਰਾ, ਹੀਰਾ ਅੱਠ ਸੌ ਪਚਵੰਜਾ। ਤੂੰ ਕੋਲ ਬੰਦ ਕਰ ਲੈ ਬਈ, ਸੈਲਫ ਸਟਾਰਟ ਹੈ ਤਾਂ ਇਹ ਇਹਦੇ ਕਿਹੜੇ ਗਿਰ ਪੈਂਦੇ ਆ। ਹਟ ਜਾ, ਹਟ ਜਾ, ਡਿਸਕਵ ਨਹੀਂ ਹੈਗਾ।
ਉਹ ਆ ਗਈ।
ਉਹ ਆ ਰਿਹਾ ਬਈ ਹੀਰਾ।
ਚੱਲ ਤੁਰ ਕੇ ਚੱਲ ਤੂੰ।
ਸਪਰਿੰਟ ਲਾਣੀ ਲਾਣੀ ਰੇਸ?
ਮੈਂ ਸਕੂਟਰੀ ਪਰ ਤੂੰ।
ਹਾਂ ਠੀਕ ਆ, ਰੇਸ ਲਾਣੇ ਫਿਰ ਸਕੂਟਰੀ ਵਾਲੀ। ਸਪਰਿੰਟ ਲਾਉਣ ਦਾ ਵੀ ਫੈਸਲਾ ਹੋ ਗਿਆ, ਸਪਰਿੰਟਾਂ ਲਾਣੀ ਆ, ਮੈਂ ਸਕੂਟਰੀ ਲਾਣੀ ਆ। ਆ ਸਕੂਟਰੀ ਕਾ ਆ ਜਾ, ਦੇਖ ਲੈ ਕਰ ਬਈ, ਆ ਜਾ ਆ ਜਾ, ਦੇਖ ਲੈ ਫਿਰ।
ਆਇਆ।
ਦੇਖ ਮਹਿੰਦੀ ਤੱਕ ਦੇਖਿਆ ਫਿਰ, ਐ ਮੁੰਡਾ ਤੁਰ ਪੰਦਾ ਹੁੰਦਾ। ਚੀਕਾਂ ਕਿਵੇਂ ਕੱਢਦੀ ਆ?
ਪਾਣੀ ਲੱਗਿਆ ਵਾ ਬ੍ਰੇਕਾਂ ਨੂੰ।
ਆ ਉਹ ਕਿੰਨਾ ਛੋਟਾ ਲੱਗਦਾ ਮੇਰੇ ਤੇ।
ਆ ਜਾ ਹੀਰੇ ਓਏ। ਬਈ ਲੱਗਾ ਹੈ ਬੰਦਾ ਰੇਹ ਪਾਣ। ਹਾਏ, ਛੇਤੀ ਛੇਤੀ ਦਿਓ। ਉਹ ਪ੍ਰਧਾਨ ਅੰਕਲ ਵੀ ਲੱਗਿਆ ਹੈ ਇੱਧਰ। ਪਾ ਪਾ ਰੇ ਸੱਜਣਾ, ਮੈਂ ਦੇਖਦਾ ਹੀ ਤਾਂ ਮਾਂ ਰੇਹ ਪਾਣਾ ਹੀ ਹੋਣਾ। ਅਸੀਂ ਘੋੜੇ ਘੋੜੀਆਂ ਵਾਲੇ ਹਾਂ, ਕਿੱਦਾਂ ਵੀ ਪਹੁੰਚ ਸਕਦੇ ਹਾਂ। ਹਾਂਜੀ ਹਾਂ,
ਹੋਰ ਫਿਰ ਕਿਵੇਂ ਆ?
ਠੀਕ ਹੈ ਜੀ। ਪਤਾ ਰੇ
ਹੋਰ
ਯੂਰੀਆ ਅਸੀਂ ਪਾਣਾ।
ਹਾਂ, ਕਣਕ ਚ ਹੂੰ
ਹਾਂਜੀ ਹਾਂ, ਇੱਚ ਗਈ।
ਗੁੱਲੀ ਡੰਡੇ ਦਾ ਬੀਜ ਤਿਆਰ ਕਰਨਾ ਨਾ, ਮਖੌਲ ਨਹੀਂ ਨਾ ਨਾ ਗੁੱਲੀ ਡੰਡਾ ਹੀ ਤਿਆਰ ਕਰਨਾ, ਗੰਨਾ ਦਾ ਰਹਿਣ ਦੇਣਾ ਹੁਣ।
ਗਾਣਾ ਦਿਖਦਾ ਹੀ ਨਹੀਂ।
ਹਾਂਜੀ,
ਗੁੱਲੀ ਡੰਡੇ ਦਾ ਤਾਂ ਮੁੱਲ ਰਹਿ ਗਿਆ ਹੁਣ।
ਮੈਂ ਗੁੱਲੀ ਡੰਡਾ ਹੀ ਛਿੱਟਾ ਦੇ ਦੇਣਾ ਵਿੱਚ ਹੈ।
ਹੋਰ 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 ਫਿਰ।
ਹੋਰ ਠੀਕ ਹੈ ਜੀ।
ਇਹ ਚ ਵੀ ਅੱਛਾ ਕਣਕ ਵੀ ਬਾਅਦ ਤਾਂ ਕਰਨਾ ਆ ਬੂਟੇ ਵੀ ਤੇਰੇ।
ਹਾਂ ਹਾਂ, ਇੱਧਰ ਨੂੰ ਆਓ, ਬੂਟਿਆਂ ਤੱਕ ਬੜਿਆਂ ਦਾ
ਅੱਛਾ, ਉਹ ਬੜੇ ਬੂਟੇ ਵੀ ਆਪਣੇ।
ਠੀਕ।
ਉਹ ਉੱਥੇ ਤੱਕ ਚੱਲੇ।
ਆਹੋ, ਕਣਕ ਵਾਲਾ ਤਾਂ ਮੈਨੂੰ ਪਤਾ। ਹਾਂ
ਕਿ ਕਹਿੰਦਾ ਗੁੱਲੀ ਡੰਡਾ ਬੀਜਣਾ।
ਅੱਗੇ
ਹੋਰ ਫਿਰ
ਠੀਕ ਹੈ ਜੀ।
ਭਾਈ ਇਜਾਜ਼ਤ ਦੇ ਦੋ ਭਾਈ ਬਾਲੀਏ।
ਲਾ ਲਓ,
ਹਾਂ ਲੈ
ਲੈ
ਕੋਈ ਨਾ, ਨਹੀਂ ਜਦ ਮਰਜ਼ੀ ਲਾ ਲਓ।
ਕਰੂੰਗੇ ਮਾਰਚ ਦੇ ਨੇੜੇ ਕਰੂੰਗੇ ਤਿਆਰ, ਦੌੜਾ ਕਰਾਉਂਗੇ ਨਾ ਯਾਰ।
ਇੱਕੀ ਮਾਰਚ ਨੂੰ ਹੁੰਦਾ।
ਹਾਂ, ਇੱਕੀ ਮਾਰਚ ਨੂੰ ਹੁੰਦਾ।
ਆਹ ਟਰੈਕਟਰਾਂ ਦੀਆਂ ਲੀਹਾਂ ਪਾਤੇ, ਨਹੀਂ ਤਾਂ ਪਈ ਤਾਂ ਠੀਕ ਤੀ।
ਹਾਂ, ਗਿੱਲੇ ਗੁੱਲੇ ਜੇ ਨਿਕਲੇ ਵੇ ਨਾ ਟਰੈਕਟਰ, ਜੀਰੀ ਜੂਰੀ ਦਾ ਟਾਈਮ ਆ।
ਹਾਂ ਚੱਲ ਪੁੱਤ ਚੱਲ ਅੱਗੇ ਚੱਲ ਚੱਲ ਪੰਜ
ਹਾਂਜੀ ਹਾਂ, ਖੜਦਾ
ਹੂੰ ਬਦਤਮੀਜ਼ ਸਟੂਪਿਡ ਇੱਥੇ ਰੱਖ ਦੇ ਵੀ ਚੱਲ ਤੂੰ ਇੱਥੇ ਬੈਠ ਓਏ
ਆ ਜਾ। ਰੇਵੀ ਚ ਵੀ ਲਾਣੇ ਹੈ,
ਹਟ ਜਾ। ਉਹਨੇ ਨੂੰ ਉਹ ਸੜਕ ਤੇ
ਸੜਕ 'ਤੇ ਦੇਖਦੇ ਆ। ਆ ਜਾ ਹੀਰਿਆ, ਆ ਜਾ ਮਾਝੇ ਵਾਲਿਆ। ਉਹ ਹੁੰਦਾ ਇਹੋ ਜਿਹਾ ਕਿੱਥੇ ਮਾਹੌਲ ਮਿਲਦਾ। ਹੋ ਗਿਆ, ਤੋਰ ਲੈ ਤੋਰ ਲੈ, ਪਿੱਛੇ ਆਂਦਾ ਉਹ ਰਾਮ ਕਾ ਤੁਰ ਭਜਾਈ ਨਾ।
ਉਹ ਨਾ ਕਰਦੀ
ਸਕੂਟਰੀ ਤਾਂ ਲੱਗ ਰਹੀ ਸੀ ਬਾਬਾ ਆਉਂਦਾ। ਬਾਬੇ
ਉਹਨੇ ਨੀ ਕਹਿਣਾ
ਆਲੇ ਫੋੜ ਦੇ ਰੇਡੀਅਲ ਟਾਇਰ
ਵੈਸੇ ਤਾਂ
ਦੇਖੋ ਜੀ, ਫੋੜ ਦੇ ਪਵਾਤੇ ਰੇਡੀਅਲ ਟਾਇਰ, ਨਿਊ ਸ਼ੂਜ਼।
ਹਾਂ
ਹੁਣ ਦੇਖੋ ਬਈ ਕਿਕਣਾ ਉਹਦਾ ਹੈ ਵਧੀਆ। ਸੋ ਫੋੜ ਤਾਂ ਫੋੜ ਹੀ ਹੁੰਦਾ। ਹੈ ਚੱਲੀਏ। ਕੈਮਰਾਮੈਨ ਸਾਡੇ
The Bluetooth device is ready to pair.
ਆਏ ਹੋਏ ਆਪਾਂ ਡੱਗ ਭਾ ਸਵਰਾਜ ਟਰੈਕਟਰ ਤੋਂ। ਰੇਸ ਹੈ ਪੈਰਾਂ ਦੀ ਬੁਝ ਗਈ ਜੀ। ਦੇਖੋ ਐ ਵਧੀਆ ਦਿਖਦੀ ਬੁੱਤੀ। ਆਏ ਹਾਏ, ਰੀਝਾਂ ਕੁਝ ਕਰਤੀਆਂ ਮੇਥੀ ਦੀ ਹੀ ਹੈ। ਵਧੀਆ ਬਾਈ ਆਪਣੇ ਵਾਲੀ। ਬਾਕੀ ਫੋਰਡ ਫੋਰਡ ਹੈ ਅੱਠ ਸੌ ਪਚਵੰਜਾ ਅੱਠ ਸੌ ਪਚਵੰਜਾ ਹੀ ਹੈ। ਦੇਖੋ ਲੋ, ਇਹਦੀ ਆਵਾਜ਼ ਤੇ ਫੋਰਡ ਦਾ ਛਣਕਾਰਾ ਅੱਤੀ ਕਰਾਂਦੀ ਹੈ ਬਾਈ। ਲੈ ਇਹ ਵੀ ਅੱਜ ਧਵਾਤਾ ਬਾਈ, ਖਾਸੇ ਦਿਨਾਂ ਦਾ ਬਾਈ। ਲੋ ਧੋਤਾ ਤੇ ਆਪਾਂ ਪੂਰੇ ਪੂਰੇ ਟਾਈਮ ਪਾ ਗਏ ਤੇ ਬਾਈ ਨੇ ਨਹੀਂ ਤਾਂ ਕਹਿ ਦਿੰਦੇ ਵੀ ਉਹ ਕਰਦੇ ਗਾਹਾਂ ਬਰਾਬਰ ਹੋਊਗਾ। ਲੋ ਜੀ, ਪੰਪਰ ਦੋਨਾਂ ਦਾ ਬੜਾ ਇਹਦੀ ਵਾਲਾ ਬਾਈ ਲੈ ਲੈ ਕੌਰ ਬਾਈ। ਠੀਕ ਹੈ ਜੀ, ਰੇਂਜ ਘੱਟ ਆ। ਦੇਖੋ ਮਿੱਤਰੋ, ਦੇਖੋ ਹੈ ਪੂਰੀ। ਆਂਦਾ ਨਹੀਂ ਯਾਰ, ਹਾਂ ਆਂਦਾ ਨਹੀਂ ਯਾਰ।
ਹੋਰ ਕਿਆ, ਟਰੈਕਟਰ ਨਵਾਂ ਬਣ ਗਿਆ ਨਾ।
ਅੱਠ ਸੌ ਪਚਵੰਜਾ ਦੇਖ ਚਮਕਦਾ ਆਪਣੇ ਏਜੰਸੀ ਵਾਲੀ ਲੱਗਦਾ, ਏਜੰਸੀ ਵਾਲੀ ਲੱਗਦਾ। ਦੇਖੋ।